ਹਾਂਜੀ ਸਰ, ਭਗੌੜੇ ਫੜੇ ਆ, ਕੀ ਮਾਮਲਾ ਹੋਇਆ ਹੈ?
ਇਹ ਦੋ ਪੀਓ ਸੀ ਜਿਹੜੇ ਥਾਣਾ ਸ਼ਾਹਕੋਟ 'ਚ ਕਾਫੀ ਟਾਈਮ ਤੋਂ ਅ, ਭਗੌੜੇ ਸੀ ਤੇ ਕੋਰਟ ਨੇ, ਮਾਨਯੋਗ ਅਦਾਲਤ ਨੇ ਇਹਨਾਂ ਨੂੰ ਭਗੌੜੇ ਡਿਕਲੇਅਰ ਕੀਤਾ ਹੋਇਆ ਸੀ। ਤੇ ਇਹਨਾਂ ਦਾ ਨਾਮ ਹੈਗਾ ਇੱਕ ਰਮਨ ਪੁੱਤਰ ਅ, ਰੇਸ਼ਮ ਸਿੰਘ ਤੇ ਸ਼ੇਰਾ ਪੁੱਤਰ ਰੇਸ਼ਮ ਸਿੰਘ, ਦੋਨੋਂ ਭਰਾ ਹੈ ਜੀ ਇਹ। ਤੇ ਦੋਨੋਂ ਹੀ ਅੱਜ ਪੁਲਿਸ ਨੇ ਆਪਣੀ ਅ, ਲਾ ਕੇ ਫੀਲਡਿੰਗ ਲਾ ਕੇ ਇਹਨਾਂ ਨੂੰ ਆਪਾਂ ਅਰਲੀ ਮਾਰਨਿੰਗ ਹੀ ਇਹਨਾਂ ਨੂੰ ਅਰੈਸਟ ਕੀਤਾ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਇਹਨਾਂ ਨੂੰ। ਪੇਸ਼ ਕਰਨ ਤੋਂ ਬਾਅਦ ਜੋ ਅਦਾਲਤ ਦੇ ਹੁਕਮ ਹੋਣਗੇ, ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ। ਧੰਨਵਾਦ ਜੀ।